ਇੰਡੀਆ ਐਗਰੀ ਐਕਸਪੋ ਇੱਕ ਐਗਜ਼ੀਬਿਸ਼ਨ ਲੱਗਣ ਜਾ ਰਹੀ ਹੈ ਲੁਧਿਆਣੇ 'ਚ, ਬਹੁਤ ਵੱਡੇ ਲੈਵਲ ਤੇ ਐਗਜ਼ੀਬਿਸ਼ਨ ਲੱਗਣ ਜਾ ਰਹੀ ਹੈ। ਮੈਂ ਤਾਂ ਹੀ ਇਹ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਤੁਸੀਂ ਇਹਦਾ ਵੱਧ ਤੋਂ ਵੱਧ ਫਾਇਦਾ ਉਠਾ ਸਕੋ। ਇੱਥੇ ਤਕਰੀਬਨ ਢਾਈ ਸੌ ਦੇ ਕਰੀਬ ਕੰਪਨੀਆਂ ਆਪਣੇ ਨਵੇਂ-ਨਵੇਂ ਪ੍ਰੋਡਕਟ ਲੈ ਕੇ ਆ ਰਹੀਆਂ, ਨਵੀਂ ਨਵੀਂ ਆਪਣੀ ਮਸ਼ੀਨਰੀ, ਨਵੀਂ ਮਸ਼ੀਨਰੀ, ਖੇਤੀਬਾੜੀ ਨਾਲ ਸੰਬੰਧਿਤ ਨਵੀਂ ਟੈਕਨੋਲੋਜੀ ਲੈ ਕੇ ਆ ਰਹੀਆਂ। ਤਾਂ ਆਪਾਂ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਈਏ। ਉਹਦੇ ਵਿੱਚ ਜਿਵੇਂ ਕਿ ਪਰਾਲੀ ਦੀ ਆਪਾਂ ਸਾਂਭ ਸੰਭਾਲ ਕਿਵੇਂ ਕਰੀਏ, ਬੇਲਰ ਵਾਲੀਆਂ ਕੰਪਨੀਆਂ ਬਹੁਤ ਆ ਰਹੀਆਂ, ਪਰਾਲੀ ਅਸੀਂ ਕਿਸ ਤਰ੍ਹਾਂ ਸੰਭਾਲੀਏ, ਪਰਾਲੀ ਤੋਂ ਅਸੀਂ ਕਿਸ ਤਰ੍ਹਾਂ ਕਿਹੜੀ ਕੰਪਨੀ ਨੂੰ ਅਸੀਂ ਵੇਚ ਸਕਦੇ ਹਾਂ, ਕਿੱਥੇ ਵੇਚੀਏ ਜਾ ਕੇ, ਇਸ ਤਰ੍ਹਾਂ ਦੀ ਬਹੁਤ ਸਾਰੀ ਜਾਣਕਾਰੀ ਹੈ। ਪੀ ਏ ਯੂ ਤੋਂ ਬਹੁਤ ਸਾਰੇ ਮਾਹਰ ਆ ਰਹੇ ਨੇ, ਐਕਸਪਰਟ ਆ ਰਹੇ ਜਿਹੜੇ ਕਿ ਦੱਸਣਗੇ ਆਪਾਂ ਹੋਰ ਕੀ ਖੇਤੀ 'ਚ ਹੋਰ ਕੀ ਚੰਗਾ ਕਰ ਸਕਦੇ ਤਾਂ ਕਿ ਆਪਾਂ ਆਪਣੀ ਆਮਦਨ ਵਧਾ ਸਕੀਏ। ਇਸ ਤਰ੍ਹਾਂ ਡੇਅਰੀ ਦੇ ਨਾਲ ਰਿਲੇਟਡ ਗੜਵਾਸੂ ਤੋਂ ਬਹੁਤ ਸਾਰੇ ਐਕਸਪਰਟਸ ਆ ਰਹੇ ਨੇ। ਪਹਿਲੀ ਵਾਰ ਹੋਊਗਾ ਕਿ ਪੰਜਾਬ 'ਚ ਜਾਂ ਲੁਧਿਆਣੇ 'ਚ ਇੰਨੀ ਤਾਦਾਦ 'ਚ ਕੰਪਨੀਆਂ ਇੱਕ ਜਗ੍ਹਾ ਤੇ ਇਕੱਠੀਆਂ ਹੋ ਰਹੀਆਂ। ਤੇ ਦੋਸਤੋ, ਇਹ ਉੱਨੀ, ਵੀਹ, ਇੱਕੀ ਜਨਵਰੀ ਨੂੰ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਔਰ ਦੋਰਾਹੇ ਦੇ ਵਿਚਾਲੇ ਇਹ ਸੈਂਟਰ ਹੈਗਾ। ਦੋਰਾਹੇ ਤੋਂ ਲੁਧਿਆਣੇ ਵੱਲ ਨੂੰ ਤਿੰਨ ਕਿਲੋਮੀਟਰ ਹੈ। ਤਾਂ ਬਾਬਾ ਅਤਰ ਸਿੰਘ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਬਿਲਕੁਲ ਨਾਲ ਹੈ। ਤਾਂ ਮੈਂ ਤੁਹਾਨੂੰ ਕਹੂੰਗਾ ਜਰੂਰ ਆ ਕੇ ਦੇਖੋ ਔਰ ਇਹਦਾ ਵੱਧ ਤੋਂ ਵੱਧ ਭਰਪੂਰ ਫਾਇਦਾ ਉਠਾਓ। ਸ਼ੁਕਰੀਆ।